ਉਜੈਮ ਜੀ ਸਤਿ ਸ਼੍ਰੀ ਅਕਾਲ ਇਹ ਸ਼ਹਿਰ ਨੂੰ ਜਿਹੜਾ ਜਿਆਦਾ ਭੀੜ ਭੜਕੇ ਵਾਲਾ ਇਲਾਕਾ ਹੈ ਸਿਟੀ ਏਰੀਆ ਇਹਨੂੰ ਸਾਫ਼ ਸੁਥਰਾ ਰੱਖਣ ਲਈ ਆਵਾਜਾਈ ਵਿੱਚ ਵਿਗਨ ਨਾ ਪਏ ਇਸ ਇਲਾਕੇ ਨੂੰ ਵਨਵੇ ਕਰ ਦਿੱਤਾ ਗਿਆ ਜੀ ਹਸਰੀ ਪੁਲ ਤੋਂ ਲੈ ਕੇ ਆਉਣਗੇ ਇਧਰੋਂ ਦੀ ਤੇ ਜਾਣਗੇ ਆ ਜਿਹੜਾ ਯਹਰੀ ਪਾਨਾਂ ਵਾਲਾ ਇੱਥੋਂ ਜਿਹੜਾ ਸਤ ਗ੍ਰਿਫਤਾਰੀ ਹੁੰਦੇ ਨਾਲ ਰਸਤਾ ਨਿਕਲਦਾ ਇਹ ਔਰ ਸਾਰੇ ਉਧਰੋਂ ਹੋਣਗੇ ਕਿੰਨੇ ਕ ਨਜਾਇਜ਼ ਕਬਜ਼ੇ ਹਟਾਏ ਗਏ ਉਜੈਦ ਸਾਰੇ ਸ਼ਹਿਰ ਦੇ ਹਟਾਏ ਗਏ ਨੇ ਸਾਰਿਆਂ ਨੇ ਤਕਰੀਬਨ ਵਿੱਚ ਕੋਈ ਪਏ ਅੱਥੀ ਦੇ ਪ੍ਰਸ਼ਾਸਨ ਸਿਆਣੇ ਲੋਕ ਨੇ ਜਿਨ੍ਹਾਂ ਨੇ ਨਹੀਂ ਕੀਤਾ ਕੁਝ ਬਾਕੀ ਸਾਰਿਆਂ ਨੂੰ ਆਤ ਬਣ ਗਈ ਹੈ ਪਿਛਲੇ ਸਮੇਂ ਤੋਂ ਹੁਣ ਗੁਰੂ ਸਾਹਿਬ ਦੀ ਕਿਰਪਾ ਚਾਹੀਦੀ ਬਿਨਾਂ ਹਟਾ ਦੇਾਂਗੇ ਤੇ ਚਲਾਨ ਕਿੰਨੇ ਕੀਤੇ ਗਏ ਚਲਾਨੇ ਤੇ ਕੀਤੀ ਬੇਨਤੀ ਕੀਤੇ ਗਏ ਕਿਹੜੇ ਕਿਹੜੇ ਵਾਹਨਾਂ ਤੇ ਚਲਾਨੇ ਤੇ ਤੇ ਜਦ ਤੂੰ ਵੀ ਲੋਕ ਦੇ ਨੇ ਕੀਤੇ ਦੀ ਇੱਥੇ ਕਿਉਂ ਕੀ ਕਾਰਨ ਸੀ ਇਹਨਾਂ ਦੇ ਕਾਰਨ ਵੀ ਰੋਂਗ ਪਾਰਕਿੰਗ ਹੈ ਸਾਰੇ ਸ਼ਹਿਰ ਮਾਲ ਲੈਂਦੇ ਨੇ ਪਿਛਲੇ ਲਗਾਤਾਰ ਕਈ ਦਿਨਾਂ ਤੋਂ ਮਾਨਜੋ ਕਪਤਾਨ ਸਾਹਿਬ ਦਾ ਹੁਕਮ ਹੈ ਕਿ ਸਿਟੀ ਏਰੀਆ ਵਿੱਚ ਕਰਤਾ ਹੁੰਦੀਆਂ ਤੇ ਉਹਨੂੰ ਸਹੀ ਤਰੀਕੇ ਨਾਲ ਚਾਲੂ ਕਰਾਓ ਇਸ ਕੰਮ ਨੂੰ ਲੈ ਕੇ ਲਗਾਤਾਰ ਚੱਲ ਰਿਹਾ ਹੈ ਇਹ ਮੁਹਿੰਮ ਜਦੋਂ ਤੁਸੀਂ ਚਲੇ ਜਾਂਦੇ ਹੋ ਤਾਂ ਬਾਰਾ ਫਿਰ ਕੁਝ ਲੋਕ ਉਸੇ ਥਾਂ ਤੇ ਆਪਣਾ ਵਾਹਨ ਲਾ ਲੈਂਦੇ ਆ ਜਾਂ ਉਸੇ ਥਾਂ ਤੇ ਆਪਣਾ ਸਮਾਨ ਲਾ ਲੈਂਦੇ ਇਹਨਾਂ ਲੋਕਾਂ ਨੂੰ ਮੇਰੀ ਅਪੀਲ ਹੈ ਵੀ ਵੇਖੋ ਖਾਣੇ ਤੇ ਦੋ ਫੁਲਕੇ ਨੇ ਤੇ ਨਾ ਇਤਨਾ ਕਰੋ ਲੋਕਾਂ ਦੀ ਨਜ਼ਰਾਂ ਨਹੀਂ ਆਉਣਾ ਚਾਹੀਦਾ ਸਾਡਾ ਕੰਮ ਇਹਨਾਂ ਨੂੰ ਰੋਕਣਾ ਹੈ ਇਹਨਾਂ ਦੀਆਂ ਆਤਾਂ ਬੜੀਆਂ ਨੇ ਵੀ ਆਪਾਂ ਨਹੀਂ ਰੁਕਣਾ ਤੇ ਰੱਬ ਦੀ ਕਿਰਪਾ ਚ ਇਹਦੀ ਨੇ ਰੋਕ ਕੇ ਰੱਖਾਂਗੇ ਨਹੀਂ ਉਹਨਾਂ ਇਹ ਕੰਮ ਨਹੀਂ ਹੋਏਗਾ ਹੈਗੀ ਧੰਨਵਾਦ ਨੰਬਰ ਜਿੱਤਲੇ ਗਿਆ ਦੋ ਖਰੇ ਨੰਬਰ ਦੋ ਜਾਂ ਉਹਦਾ ਜਾ ਆ ਦੋ ਖਰੇ ਨੰਬਰ ਗਿਆ ਹੁਣ ਜਾਵਾਂ ਹਣ ਕੋਈ ਨਾ ਕੋੜਾ ਉਹਦੇ ਫੇਟਾ ਡਿੱਗ ਪੰਜ ਪੰਜ ਹੱਦ ਆਂ ਇੱਥੋਂ ਆ ਗਰੋ ਤਰਾਨ ਉਹਨੇ ਦੇਖ ਕਿਸੇ ਨੰਬਰ ਕੀ ਹੁਣ ਸੁਣਿਆ ਆਏ ਕੋਈ ਨਾ ਲੈ ਕੋਈ ਨਾ ਕੱਟ ਪੈਦਾ ਜੋ ਹਾਂ ਨੇ ਤਰੀਕੇ ਨਾਲ ਤਰੀਕੇ ਨਾਲ ਗੁਜੀ ਤਰੀਕੇ ਨਾਲ

ਜਾਂਦਾ ਵਾ ਇਹ ਆਪਣਾ ਸਮਾਨ ਉਹਨਾਂ ਕੋਲ ਲਾਇਆ ਕਰੋ ਜਿੰਨਾਂ ਕੋ ਤੁਹਾਨੂੰ ਲੋੜ ਆ ਆਵਾਜਾਈ ਜਿਵੇਂ ਪੈਂਦਾ ਵਾ ਅਜੇ ਤਾਂ ਲਾਕਾਤ ਹੁੰਦਾ ਵਾ ਉਹ ਵੀ ਜੇ ਆਪਣਾ ਕਿੱਥੇ ਪਾਰ ਕਰੇ ਪਹਿਲਾਂ ਡਾਰ ਦੇ ਬਾਵੀਂ ਕਿਰਪਾ ਕਰਾਇਆ ਕਰੋ ਤੇ ਉਹਨਾਂ ਦਾ ਸਮਾਨ ਲਓ ਜਿੰਨਾਂ ਕੋ ਤੁਹਾਨੂੰ ਲੋੜ ਆ ਜੇ ਲੋੜ ਤਾਂ ਬਦ ਲਓਗੇ ਤੇ ਡੇਲ ਦੇ ਚੰਦ ਕੀਤਾ ਜਾਏਗਾ ਤੁਹਾਹਾ ਬੇਤਨ ਜਿਹੜਾ ਤਹਾਡੋ ਇਤਨਾ ਫੀਸ ਹੁੰਦਾ ਵਾ ਤੇ ਬਾਹਗਮਨ ਦਿਸ਼ਾ ਨੂੰ ਤੇ ਜਿਹੜਾ ਉਹਨੀਆਂ ਜਾਈ ਤਾਂ ਵੀ ਆ ਤੇ ਕੋ ਨਕਸ਼ਾ ਲੱਭੋ ਜਿੰਨਾਂ ਕੋ ਤੁਹਾਨੂੰ ਲੋੜ ਆ ਦੋਨੋਂ ਬਾਅਦ ਉਸ ਮਾਲਾ ਨੂੰ ਲੋਟ ਵੰਟਾਣਾ ਹੈ ਕਰੋ